ਸਵਿਫਟ ਦੇ ਰੇਟ ਦੇ ਵਿੱਚ ਬਰੇਜ਼ਾ ਕਾਰ।
ਬਰੀਜਾ ਆਪਣੇ ਟਾਇਰ ਵੀ ਨਾਲ ਦੇ ਆ ਕੰਪਨੀ ਦੇ ਗੱਡੀ ਦੇ, ਜੋ ਕੰਪਨੀ ਤੋਂ ਆਏ ਉਹੀ ਟਾਇਰ ਨਾਲ ਦੇ ਆ ਜੀ।
ਓਕੇ, ਉਹੀ
ਇੰਟੀਰੀਅਰ ਦੇਖ ਲਓ ਕਿੰਨਾ ਨਵਾਂ ਪਿਆ ਗੱਡੀ ਦਾ ਜੀ।
ਡਬਲ ਏਅਰ ਬੈਗ ਦੇ ਵਿੱਚ ਕਾਰ ਆ ਬਾਈ, ਲਾਈਟਾਂ ਵਗੈਰਾ ਨਵੀਆਂ।
ਹਾਂਜੀ, ਦੋਏ ਚਾਬੀਆਂ। ਹਾਂਜੀ, 10,000 ਦੀ ਜੀ।
3,10,000 ਰੁਪਏ ਦੀ ਬਾਈ ਵਰਨਾ ਕਾਰ, ਨੰਬਰ ਤੁਹਾਡਾ ਲੋਕਲ ਹੈ।
ਹਾਂ,
ਇਹਦਾ ਰੇਟ ਇਹੋ ਜਿਹਾ ਦੇ ਦਿਓ ਬਈ ਹਨਾ ਵੀ ਫੋਨ ਤੇ ਟੋਕਨ ਆਉਣਾ ਚਾਹੀਦਾ, ਇਹੋ ਜਿਹਾ ਰੇਟ ਦਿਓ।
ਆਏ ਗਿਆ ਵੀਰੇ।
ਹਾਂਜੀ ਮਿੱਤਰੋ ਬਈ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਮਾਈ ਰਾਈਡ ਧੂਰੀ ਪੇਜ ਦੇ ਉੱਤੇ ਬਾਈ। ਅੱਜ ਜਿਹੜੀਆਂ ਕਾਰਾਂ ਦੇਣ ਜਾ ਰਹੇ ਹਾਂ ਬਈ ਤੁਹਾਨੂੰ, ਮੈਂ ਗੱਲ ਕਰਾਂ ਵੀ ਲੋਕਲ ਨੰਬਰ ਦੀਆਂ ਕਾਰਾਂ, Punjab number, Chandigarh number and ਸਾਰੇ ਪੇਪਰਾਂ ਦੇ ਪੂਰੀਆਂ। ਅਗਰ ਲੋਨ ਵਗੈਰਾ ਕਰਾਉਣਾ ਤਾਂ ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਹੈ ਬਾਈ, ਉਹ ਬਾਈ ਨਾਲ ਗੱਲ ਕਰ ਲਿਓ ਤੁਸੀਂ ਕਿੱਦਾਂ ਹੋਊਗੀ। ਅੱਜ ਆਪਾਂ 77 ਸੈਕਟਰ ਦੇ ਵਿੱਚ ਖੜਿਆ ਮੈਂਬਰ ਸਾਹਿਬ ਲੋਏ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਹਨਾ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਜੀ ਤੁਹਾਨੂੰ ਵੀ ਮੁਬਾਰਕਾਂ ਜੀ।
ਉਸ ਤੋਂ ਬਾਅਦ ਅੱਜ ਆਪਾਂ ਮਿਲਿਆ ਪਹਿਲੀ ਵਾਰੀ ਹਨਾ,
ਬਿਲਕੁਲ ਜੀ ਬਿਲਕੁਲ, ਹਾਂਜੀ, ਇਲੈਕਸ਼ਨਾਂ ਵੀ ਜੀ ਹੋਣੇ ਕਰਕੇ ਅੱਜ ਮਿਲੇ ਫਿਰ।
ਤੇ ਬਾਈ ਜੀ ਹਨਾ ਹੁਣ ਪੋਲੀਟੀਸ਼ੀਅਨ ਵੀ ਹੋ ਗਏ ਹੁਣ, ਤੇ ਸਿਰ ਤੇ ਆਪਾਂ ਕਹਿੰਦੇ ਕਬੀਲਦਾਰੀ ਹੋ ਗਈ ਹੁਣ ਪਿੰਡ ਦੀ।
ਹਾਂਜੀ ਹਾਂਜੀ, ਵੀ ਪੋਲੀਟੀਸ਼ਨ ਕਾਹਨੂੰ, ਪਿੰਡ ਕੀ ਸੇਵਾ ਕਰਨੀ ਹੈ ਜੀ, ਉਹ ਮੌਕਾ ਦੇ ਹੈ ਜੀ।
ਹਾਂ, ਪੈਰ ਤਾਂ ਪਾ ਲਿਆ।
ਹਾਂਜੀ ਹਾਂ,
ਅੱਛਾ ਵੀਰੇ, ਆ ਜਿਹੜੀਆਂ ਕਾਰਾਂ ਨੇ ਬਈ ਆਪਣੇ ਲਵੇ ਹਨਾ, ਕਿਹੜੀਆਂ ਕਿੱਦਾਂ ਦੀ ਕਾਰਾਂ ਹੋਣਗੀਆਂ ਤੇ ਕਿਹੋ ਜਿਹੇ ਰੇਟ ਹੋਣਗੇ?
ਹਾਂਜੀ, ਮਰੂਤੀ ਦੀਆਂ ਵਰਨਾ ਹੋ ਗਈ ਵੀਰੇ, ਬਰੀਜਾ ਹੋ ਗਈ, ਸਾਰੇ ਜਿਹੜੀ ਲੋੜਵੰਦ ਕਾਰਾਂ ਜੀ ਸਾਰੀਆਂ ਹੀ ਅੱਜ ਆਪਾਂ ਵਾ ਜੀ।
ਠੀਕ ਹੈ ਵੀਰੇ, ਤੇ ਬਾਕੀ ਇੰਜਨ ਗੇਅਰ ਤਾਂ ਕਹਿਣ ਦੀ ਲੋੜ ਹੀ ਨਹੀਂ।
ਹਾਂਜੀ, ਇੰਜਨ ਗੇਅਰ ਦੇ ਓਕੇ, ਉਹਦੇ ਕਹਿਣ ਦੀ ਲੋੜ ਹੀ ਨਹੀਂ ਹੈ ਜੀ।
ਹਾਂ, ਤੇ ਪਹਿਲੀ ਕਾਰ ਆਪਾਂ ਉਧਰ ਹੀ ਕਰ ਲਈ ਕਰੋਲਾ, ਸ਼ਾਹੂਕਾਰਾਂ ਵਾਲੀ ਕਾਰ ਕਹਿੰਦੀ ਆਪਾਂ ਬਈ ਹਨਾ, ਟੋਯੋਟਾ ਦੀ ਕਰੋਲਾ ਆ ਗਈ ਆਪਣੇ ਲਈ ਬਈ ਐਲਟਿਸ ਹਨਾ।
ਹਾਂਜੀ, ਟੋਇਟਾ ਜੀ,
ਇਹ ਮਾਡਲ ਕਿੰਨਾ ਵੀਰੇ ਕਾਰ?
ਇਹ ਵੀਰੇ 10 ਮਾਡਲ ਹੈ ਜੀ।
ਹਾਂ ਹਾਂ ਹਾਂ,
ਹਾਂਜੀ, 10 ਦਸੰਬਰ ਮਹੀਨੇ ਦੀ ਹੈ, 10 ਕੀ ਰਜਿਸਟ੍ਰੇਸ਼ਨ 11 ਦੀ ਹੈ ਜੀ।
ਹੂੰ ਹੂੰ, ਠੀਕ ਆ।
ਹਾਂਜੀ,
ਇਹ ਉਹ ਕਾਰ ਆ ਵੀ ਜਿਹੜੀ ਅਗਰ ਆਪਾਂ ਕਿਸੇ ਕਾਰ ਬਾਜ਼ਾਰ ਤੇ ਜਾਈਏ ਨਾ, ਜ਼ਿਆਦਾਤਰ ਤਾਂ ਆਹ ਸ਼ੇਪ ਮਿਲੂ, ਜੇ ਮਿਲੂਗੀ ਉਹ ਵੀ ਇੱਕ ਅੱਧੀ, ਨਹੀਂ ਫਿਰ ਮਿਲਦੀ ਨਹੀਂ ਬਈ ਹਨਾ।
ਮਿਲਦੀ ਨਹੀਂ ਵੀਰੇ, ਇਹ ਤਾਂ ਲੱਭਦੀ ਨਹੀਂ ਹੈ ਕਾਰ ਜੀ।
ਤੇ ਅੰਦਰੋਂ
ਹਾਂਜੀ, ਇਹ ਨਾ ਵੇਚਦਾ ਅਗਲਾ ਨਾ ਸੌਖਾ ਜਾ ਇਹਨਾਂ ਨੂੰ ਜੀ।
ਹਾਂ ਦੇਖੋ ਬਈ, ਅੰਦਰੋਂ ਚੈੱਕ ਕਰੋ ਬਈ ਹਨਾ, ਬਹੁਤ ਸਾਫ ਸੁਥਰੀ ਕਾਰ ਹੈ, ਡੀਜ਼ਲ ਦੀ ਨਾ।
ਡੀਜ਼ਲ ਦੀ ਏਅਰ ਬੈਗਾਂ ਵਾਲੀ ਕਾਰ ਹੈ ਜੀ, ਟੌਪ ਮਾਡਲ ਹੈ ਜੀ, ਟੱਚ ਪਲੇਅਰ ਲੱਗਿਆ, ਬੈਕ ਕੈਮਰਾ ਸਭ ਕੁਝ ਲੱਗਿਆ, 6 ਗੇਅਰ ਹੈ ਜੀ।
ਠੀਕ ਹੈ, ਹਾਂ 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 ਹਾਂ। ਅੱਛਾ, ਕਿੰਨੇ ਰੁਪਈਏ ਦੀ ਕਾਰ ਹੈ ਇਹ?
ਇਹ ਵੀਰੇ ਦੇ ਦਾਂਗੇ ਆਪਾਂ ਗੱਡੀ ਲਾਸਟ ਜੀ 2,60,000 ਦੀ ਜੀ।
2,60,000, ਮਾਡਲ 2010 ਬਈ।
60,000 ਦੀ ਡੀਜ਼ਲ ਦੀ ਕਾਰ ਹੈ ਜੀ। 10 ਜੀ, ਰਜਿਸਟਰ 11 ਜੀ, ਪੇਪਰ ਇੰਸ਼ੋਰੈਂਸ ਫੁੱਲ ਜੀ।
ਠੀਕ ਹੈ ਵੀਰੇ, ਤੇ ਅਗਲੀ ਕਾਰ ਆ ਗਈ ਆਪਣੇ ਲਈ ਆਹ।
ਅਗਲੀ ਵੀਰੇ ਬਰੀਜਾ ਆ ਗਈ ਜੀ।
ਹਾਂਜੀ, ਮਾਡਲ ਓਕੇ, ਨੰਬਰ ਕਿੱਥੇ ਦਾ?
ਹਾਂਜੀ, ਇਹ 2016 ਜੀ। ਹਾਂਜੀ, 2016 ਜੀ, ਚੰਡੀਗੜ੍ਹ ਜੀ। ਵਧੀਆ ਕਾਰ ਹੈ ਜੀ, full bumper to bumper insurance ਪਈ ਹੈ ਜੀ, ਫਸਟ ਜੀ।
okay, owner ਕਿੰਨਵੇਂ ਆਏ? ਠੀਕ ਹੈ ਬਈ।
ਹਾਂਜੀ, ਸਾਰੀ ਗੱਡੀ ਜਿਹਨਾਂ ਲਈ ਬੰਪਰ ਵਗੈਰਾ ਟੱਚਿੰਗ ਹੈ ਜੀ, ਸਾਰੀ ਗੱਡੀ ਵਧੀਆ ਜੀ।
ਹੂੰ ਹੂੰ। ਅੱਛਾ, ਕੋਈ ਘਾਟ ਵਾਧ ਕਾਰ ਚ ਬਈ?
ਵੀਰੇ ਚੱਲੀ ਵੀ ਗੱਡੀ 68,000 ਹੈ ਜੀ ਕੰਪਨੀ ਰਿਕਾਰਡ ਦੇ।
ਸਿਰਫ?
ਹਾਂਜੀ, ਅੰਦਰ ਦੇਖੋ ਸਟੀਅਰਿੰਗ ਵੀ ਘਾਸਾ ਵੀ ਨਹੀਂ ਪਿਆ ਜੀ ਕਿਤੇ ਗੱਡੀ ਦੇ ਜੀ, ਨਾਲ ਦਾ ਆਇਓ ਕੰਪਨੀ ਦੇ ਟਾਇਰ ਵੀ ਨਾਲ ਦੇ ਆ ਕੰਪਨੀ ਦੇ ਗੱਡੀ ਦੇ, ਜੋ ਕੰਪਨੀ ਤੋਂ ਆਏ ਉਹੀ ਟਾਇਰ ਨਾਲ ਦੇ ਆ ਜੀ।
ਲੈ ਵੀ ਓਕੇ। ਉਹੀ
ਇੰਟੀਰੀਅਰ ਦੇਖ ਲਓ ਕਿੰਨਾ ਨਵਾਂ ਪਿਆ ਗੱਡੀ ਦਾ ਜੀ।
ਇਹ ਕਿਹੜੇ ਹਿਸਾਬ ਨਾਲ ਨਾਲ ਦੇ ਟਾਇਰ ਹੋ ਸਕਦੇ ਨੇ ਬਈ?
ਦੇ ਨਾਲ ਦੇ ਸੁੱਕੇ ਗਏ ਟਾਇਰ 68,000 ਤੋਂ MRF ਦੇ ਇਹ ਆਉਂਦੇ ਆ ਜੀ।
ਲੈ ਵੀ ਨਾਲ ਦੇ ਟਾਇਰ ਨੇ ਬਈ, ਬਰੇਜ਼ਾ ਕਾਰ ਮਾਡਲ 2016, ਰੇਟ
ਹਾਂਜੀ, 16 ਜੀ, ਕਿਉਂ ਨਾਲ ਦੇ ਟਾਇਰ 80,000 ਚੱਲ ਜਾਂਦੇ ਬਰੀਜਾ ਦੇ ਵੀ ਨੌ ਦੇ ਕੰਪਨੀ ਵਾਲੇ ਜੀ।
ਠੀਕ ਹੈ। ਹਾਂ ਹਾਂ ਹਾਂ,
ਜੇ ਆਪਾਂ ਲੋਏ ਟਾਇਰ ਪਾਉਂਦੇ ਤਾਂ 50,000 ਚੱਲਦੇ ਆ ਜੀ।
ਕਿੰਨੇ ਪੈਸੇ?
ਇਹ ਪੈਸੇ ਵੀਰੇ ਦੇ ਦੇ 5,70,000 ਦੀ।
16 ਮਾਡਲ ਹੈ,
16 ਮਾਡਲ ਆ, 68,000 ਗੱਡੀ ਚੱਲੀ ਵੀ ਸਾਰੀ। ਹਜ਼ਾਰ ਦੀ ਮਾਡਲ
5,70,000 ਰੁਪਈਆਂ ਦੇ ਵਿੱਚ ਬਾਈ, 16 ਮਾਡਲ, ਸਵਿਫਟ ਦੇ ਰੇਟ ਦੇ ਵਿੱਚ ਬਰੇਜ਼ਾ ਕਾਰ ਹੈ ਬਾਈ ਹੈ।
ਬਰੀਜਾ।
ਤੇ ਲੈ ਜਾਓ ਫਿਰ ਜੇ ਕਿਸੇ ਨੇ।
ਹਾਂਜੀ,
ਸਾਫ ਦੇਖੋ ਕਾਰ ਕਿੰਨੀ ਆ ਬਾਈ,
ਨਵੀਂ ਪਈ ਹੈ ਜੀ, ਨਵੀਂ ਬੰਪਰ ਟੂ ਬੰਪਰ ਗੱਡੀ ਆ, ਬੀਮਾ ਫੁੱਲ ਓਰੀਜਨਲ ਟੱਚਿੰਗ ਆ ਬੰਪਰ ਨੂੰ ਕੱਲੀ ਇਹ, ਬਾਕੀ ਸਾਰੀ ਸਾਫ਼ ਹੈ ਗੱਡੀ ਜੀ।
ਸਾਫ ਹੈ ਪੂਰੀ, ਓਰੀਜਨਲ ਨਹੀਂ ਕਹਿ ਸਕਦੇ, ਸਾਫ ਹੈ। ਠੀਕ ਹੈ। ਅੱਛਾ, ਹੁਣ ਆ ਇਹਦੀ ਗੱਲ ਕਰੀ।
ਆਹ ਵੀਰੇ 2013 ਆ ਗਈ ਜੀ।
ਹਾਂਜੀ, ਲੈ SX4, ਇਹਦੀ ਬਿਲਡ ਕੁਆਲਿਟੀ ਘੈਂਟ ਹੁੰਦੀ ਹੈ ਕਾਰ ਦੀ।
ਹਾਂਜੀ, ਇਹ ਵੀ ਗੱਡੀ ਵਧੀਆ ਜੀ। ਹਾਂਜੀ, ਬਿਲਡ ਕੁਆਲਿਟੀ ਘੈਂਟ ਹੈ, ਭਾਰੀ ਹੈ, ਹੈਵੀ ਗੱਡੀ ਹੈ ਜੀ।
ਹੂੰ ਹੂੰ ਕਿੰਨਾ ਮਾਡਲ ਹੈ?
ਇਹ ਵੀਰੇ 13 ਮਾਡਲ ਹੈ ਜੀ, 2013 ਜੀ।
13 ਮਾਡਲ ਹੈ। ਰੇਟ ਇਹਦਾ
ਰੇਟ ਇਹ ਵੀਰੇ ਮਿਲ ਜੂਗੀ ਲਾਸਟ ਗੱਡੀ 2,55,000 ਦੀ ਗੱਡੀ ਮਿਲ ਜੂਗੀ ਲਾਸਟ ਹਜ਼ਾਰ ਦੀ, 13 ਮਾਡਲ ਜੀ।
2,55,000 ਚ 13 ਮਾਡਲ। ਨੰਬਰ ਕਿੱਥੇ ਦਾ?
ਨੰਬਰ CH ਜੀ।
ਚੰਡੀਗੜ੍ਹ ਦਾ ਬਾਈ।
ਹਾਂਜੀ, ਰਾਜਧਾਨੀ।
ਠੀਕ ਹੈ। ਅੱਛਾ, ਆਹ
ਆਹ ਵੀਰੇ ਆ ਗਈ ਹੈ 14 ਮਾਡਲ ਜੀ।
14 ਮਾਡਲ ਆ।
ਹਾਂਜੀ, 14 ਮਾਡਲ ਹੈ ਜੀ, VDI model ਹੈ ਜੀ, ਵਧੀਆ ਗੱਡੀ ਡੀਜ਼ਲ ਦੀ।
ਠੀਕ ਹੈ, ਤੇ ਡੀਜ਼ਲ ਦੀ ਡਿਜ਼ਾਇਰ।
ਹਾਂਜੀ ਹਾਂਜੀ
ਠੀਕ ਹੈ, ਤੇ ਟਾਇਰ ਵਗੈਰਾ ਠੀਕ ਪਏ ਨੇ?
ਹਾਂਜੀ, ਵਧੀਆ, ਕੋਈ 1 ਰੁਪਿਆ ਨਹੀਂ ਲਾਣਾ, ਨਵੇਂ ਟਾਇਰ ਹੈ ਜੀ MRF ਦੇ ਜੀ।
ਹਾਂ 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 ਕਿੰਨਾ ਰੇਟ ਇਹਦਾ?
ਇਹ ਵੀਰੇ ਮਿਲ ਜੂਗੀ 3,70,000 ਦੀ ਜੀ, 70,000 ਦੀ, 14 ਮਾਡਲ ਆ।
3,70,000 ਰੁਪਏ, 14 ਮਾਡਲ। ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਹਾਂਜੀ, ਇਹ ਲੋਨ ਹੋ ਜਾਏਗਾ 3 ਲੱਖ ਰੁਪਏ ਦਾ। ਲੋਨ ਵਾਸਤੇ ਸਿਬਲ ਵਧੀਆ ਹੋਣਾ ਚਾਹੀਦਾ ਕਿ ਭਾਈ ਇਦਾਂ ਹੀ ਐ ਨਹੀਂ ਵੀ ਲੋਨ ਕਰਾ ਦਿਓ ਤੁਸੀਂ ਵੀਰੇ, ਸਿਬਲ ਵਧੀਆ ਹੁੰਦਾ ਤਾਂ ਲੋਨ ਹੁੰਦਾ ਜੀ।
ਹਾਂ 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 ਲੈ ਵੀ ਮਿੱਤਰੋ, ਤੇ ਕਾਰ ਚੈੱਕ ਕਰ ਲਓ, ਕਾਰ ਤੁਹਾਡੇ ਸਾਹਮਣੇ, ਕਾਰ ਵਧੀਆ।
ਬੈਂਕ ਪ੍ਰੋਫਾਈਲ ਬੈਂਕ ਵਧੀਆ ਜੀ। ਹਾਂਜੀ,
ਤੇ ਅਗਲੀ ਆ ਗਈ ਆਪਣੇ ਲਈ ਵਰਨਾ। ਕਿੰਨੀਆਂ ਵਰਨਾ ਨੇ ਅੱਜ ਆਪਣੇ? ਦੋ ਦੋ।
ਵਰਨਾ ਅੱਜ ਦੋ ਹੈ ਜੀ, ਬਸ ਉਧਰ ਇਲੈਕਸ਼ਨਾਂ ਕਰਕੇ ਥੋੜਾ ਬੀਜੀ ਦਾ ਕੰਮ, ਥੋੜਾ ਧਿਆਨ ਉਧਰ ਪਿੰਡ ਗਣੀ ਦਾ।
ਹਾਂ ਹਾਂ ਹਾਂ
ਹਾਂ ਜੀ, ਤਾਂ ਕਰਕੇ ਫਿਰ ਚੁਣਮੀ ਮੁਣੀਆਂ ਗੱਡੀਆਂ ਲੈ ਕੇ ਆਏ ਆਪਾਂ। ਵਰਨਾ ਹੋ ਗਈ, ਮਰੂਤੀ ਦਾ, ਟੋਇਟਾ ਵਧੀਆ।
ਠੀਕ ਹੈ ਵੀਰੇ। ਹਾਂ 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 ਇਹ ਮਾਡਲ 11 ਮਾਡਲ ਆ।
ਇਹ ਵੀਰੇ ਮਾਡਲ 11 ਜੀ। ਹਾਂਜੀ, ਪੂਛ ਬਟਨ ਵਾਲੀ ਆ, ਗਾਣਾ ਚੱਲ ਨਹੀਂ ਰਿਹਾ ਅੱਜ ਕੱਲ ਬਿਨਕੀ ਤੋਂ, ਪੂਛ ਵਾਲੀ ਆ ਗਈ ਜੀ।
ਹਾਂ, ਠੀਕ ਹੈ ਬਈ।
ਟ੍ਰੈਂਡਿੰਗ ਆ, ਉਸ ਫਰਕ ਪੈਂਦਾ ਨਾ ਆਪਣੇ ਪੰਜਾਬੀ ਸੱਭਿਆਚਾਰ ਵਾ ਚੀਜ਼ਾਂ ਫਿਰ ਉੱਤੇ ਜ਼ਿਆਦਾ ਉਹ ਰੱਖਦੀ ਹੈ ਮੈਂ ਨਾ ਜੀ।
ਹਾਂ, ਫਿਰ ਉਹੀ ਫਿਰ ਰਾਈਟ ਬਟਨ ਦੱਬੇ ਤੋਂ ਛਾਲ ਮਾਰਦੀ ਹੈ ਨਾ।
ਹਾਂ, ਦੱਬੇ ਤੋਂ ਸਟਾਰਟ ਜੀ।
ਤੇ ਇਹਦਾ ਕਿੰਨਾ ਰੇਟ ਹੈ? 11 ਮਾਡਲ
ਇਹ ਵੀਰੇ 11 ਜੀ, 3,10,000 ਦੀ ਜੀ, ਛੋਟਾ ਨੰਬਰ ਹੈ ਜੀ, VIP, ਫੁੱਲ ਇੰਸ਼ੋਰੈਂਸ ਪਈ ਹੈ, ਬਿਨ ਚਾਬੀ ਤੋਂ।
ਤੇ 11 ਮਾਡਲ ਆ। ਠੀਕ ਹੈ, ਡਬਲ ਏਅਰ ਬੈਗ ਦੇ ਵਿੱਚ ਕਾਰ ਆ ਬਾਈ, ਲਾਈਟਾਂ ਵਗੈਰਾ ਨਵੀਆਂ।
ਹਾਂਜੀ, ਦੋਏ ਚਾਬੀਆਂ। ਹਾਂਜੀ, 10,000 ਦੀ ਜੀ।
3,10,000 ਰੁਪਏ ਦੀ ਬਾਈ ਵਰਨਾ ਕਾਰ, ਨੰਬਰ ਤੁਹਾਡਾ ਲੋਕਲ ਹੈ।
ਹਾਂ, ਲੋਕਲ ਨੰਬਰ ਜੀ।
ਤੇ ਆਹ ਵੀਰੇ?
ਆ ਵੀ 13 ਮਾਡਲ ਹੈ ਵੀਰੇ, ਦਸੰਬਰ ਮਹੀਨੇ ਦੀ ਹੈ ਜੀ, ਰਜਿਸਟਰ 14 ਜੀ।
ਹਾਂਜੀ, ਠੀਕ ਹੈ।
ਗੱਡੀ ਹੈ ਜਿਹੜੇ ਕੰਪਨੀ ਦੇ ਨਾਲ ਤੋਂ ਸਟਿੱਕਰ ਆਏ ਵੀ ਉਹ ਵੀ ਨਹੀਂ ਉਤਰੇ ਜੀ।
ਹਾਂ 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 ਠੀਕ ਹੈ।
ਹੰਡਾਈ ਉਹ ਚੱਲੀ ਵੀਰੇ ਹੈਗੀ ਆ 92,000 ਦੀ।
ਚੱਲੀ ਕਿੰਨੀ ਕੁ ਹੈ? 92,000।
ਹਾਂਜੀ, ਇਹ ਰੇਟ ਵੀਰੇ ਮਿਲ ਜਾਈ ਲਾਸਟ ਗੱਡੀ 4,45,000 ਦੀ ਜੀ, 45 ਜੀ।
ਕਿੰਨਾ ਰੇਟ ਰੱਖਿਆ ਦਾ? 4.45 ਦੇ ਵਿੱਚ ਕਾਰ ਮਿਲਣੀ ਆ ਵਰਨਾ, ਨਾਲ ਦੇ ਲਾਏ ਲਾਏ ਨੇ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ।
ਵਧੀਆ ਕਾਰ ਹੈ ਜੀ, ਫਸਟ ਓਨਰ ਹੈ ਗੱਡੀ ਵੀ, VIP number ਹੈ ਜੀ, 0 ਹੀ 0 ਆ।
ਅੱਛਾ, ਚਾਰੇ ਜ਼ੀਰੋ ਆ,
ਹਾਂਜੀ, ਉਹ ਆਹ ਵਰਨਾ ਦੋਨੇ VIP number ਹੈ ਜੀ।
ਚਾਰੇ ਜ਼ੀਰੋ ਨੇ ਦੀਆਂ।
ਇਹ ਮੈਂ 3 0 ਆ ਜੀ।
ਠੀਕ ਹੈ। ਅੱਛਾ, ਇਹਦੇ ਤੇ ਲੋਨ ਕਿੰਨਾ ਹੋ ਜੂ ਬਾਈ?
ਇਹਦੇ ਤੇ ਵਰਨਾ 3.5 ਲੱਖ ਰੁਪਏ ਦਾ ਜੀ।
3,50,000 ਰੁਪਏ ਦਾ ਲੋਨ ਹੋ ਜੂ।
ਹਾਂਜੀ
ਬਾਕੀ ਆਪਾਂ ਕਹਦੇ ਵੀ ਅਰਾਊਂਡ ਲੱਖ ਰੁਪਏ ਦੇ ਨੇੜੇ ਤੇੜੇ ਤੇ ਦੇ ਕੇ ਬਈ ਲੋਨ ਹੋ ਜਾਣਾ।
ਹਾਂਜੀ, ਹਾਂ, ਵਧੀਆ ਪ੍ਰੋਫਾਈਲ ਹੋਣੀ ਚਾਹੀਦੀ ਬੈਂਕ ਦੀ ਜੀ।
ਠੀਕ ਹੈ।
ਹਾਂਜੀ ਹਾਂਜੀ, 13 ਮਾਡਲ ਜੀ।
ਤੇ ਆ ਆ ਗਈ ਬਈ ਮਰਸਡੀ। ਹਾਂਜੀ, ਇਹਦਾ ਰੇਟ ਇਹੋ ਜਿਹਾ ਦੇ ਦੇ ਬੰਦਾ ਬਸ ਬਈ, ਹਨਾ ਵੀ ਫੋਨ ਤੇ ਟੋਕਨ ਆਉਣਾ ਚਾਹੀਦਾ, ਇਹੋ ਜਿਹਾ ਰੇਟ ਦਿਓ।
ਆਏਗਾ ਵੀਰੇ, ਗੱਡੀ ਵੀ ਵਧੀਆ, ਇੰਜਨ ਗੇਅਰ ਵੀ ਵਧੀਆ ਜੀ।
ਹਾਂ ਹਾਂ
ਇਹ ਵੀਰੇ 7,40,000 ਦੀ ਲਾਸਟ ਮਿਲ ਜੂਗੀ ਕਾਰ ਜੀ, 13 ਮਾਡਲ।
13 ਮਾਡਲ 7,40,000 ਦੀ।
ਹਾਂਜੀ, 1,40,000 ਦੀ।
ਲੈ ਵੀ 13 ਮਾਡਲ 7,40,000 ਦੀ, ਚੰਡੀਗੜ੍ਹ ਦਾ ਨੰਬਰ ਕਾਰ ਦਾ ਬਾਈ ਹੈ, ਲੋਕਲ ਨੰਬਰ ਦੀ ਕਾਰ ਹੈ।
ਹਾਂਜੀ,
ਕਾਰ ਦੀ ਇੱਕ ਵਾਰ ਬਾਈ ਆਲੇ ਦੁਆਲੇ ਗੇੜਾ ਦੇ ਦੇ ਕਾਰ ਦੇ।
ਦੇ ਭਾਈ ਗੇੜਾ।
ਡਬਲ ਸਨਰੂਫ ਆ ਵੱਡਾ ਬਾਈ ਹਨਾ।
ਹਾਂਜੀ
ਇੱਕ ਵਾਰ ਗੇੜਾ ਦੇ ਕੇ ਦਿਖਾਣਾ ਤੁਹਾਨੂੰ ਕਾਰ ਤੇ, ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਕਾਰ ਬਹੁਤ ਵਧੀਆ। ਤੇ ਤੁਹਾਨੂੰ ਅੰਦਰੋਂ ਵੀ ਕਾਰ ਦਿਖਾਉਣਾ ਹੁਣ ਬਈ ਹਨਾ। ਤੇ ਇਸ ਰੇਟ ਦੇ ਵਿੱਚ ਕਾਰ ਨਹੀਂ ਮਿਲਣੀ, 7,40,000 ਬਹੁਤ ਜਾਇਜ਼ ਰੇਟ ਆ ਬਾਈ।
ਹਾਂਜੀ ਬਾਈ, ਜਿਹਦੀ ਕਾਰ ਹੈ ਬਾਈ ਲੋਡ ਬੰਦ ਹੈ ਜੀ, ਤਾਂ ਇਸ ਰੇਟ ਗੱਡੀ ਮਿਲ ਰਹੀ ਹੈ ਜੀ।
ਬਿਲਡ ਕੁਆਲਿਟੀ ਪੂਰੀ ਤਕੜੀ ਹੁੰਦੀ ਹੈ ਬਾਈ। ਠੀਕ ਹੈ, ਨਹੀਂ ਇਹ 840 ਦੀ ਮਿਲਣੀ ਦੀ।
ਹਾਂਜੀ, ਬਾਅਦ ਚ ਗੱਡੀ ਵਿਕ ਜਾਂਦੀ ਹੈ, ਫਿਰ ਫੋਨ ਕਰੀਏ ਕਿ ਉਹ ਬੰਦਾ ਹੈਗਾ ਲੋਡ ਬੰਦ ਜੀ।
ਹਾਂ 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 ਹਾਂ
ਬਾਈ ਵੀ ਦੇਖ ਰਿਹਾ ਹੋਣਾ ਵੀਡੀਓ, ਜਿਹਦੀ ਕਾਰ ਹੈ ਜੀ, ਲੋਡ ਬੰਦ ਹੈ, ਤਾਂ ਇਸ ਰੇਟ ਗੱਡੀ ਮਿਲ ਰਹੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ
ਲੈ ਵੀ ਅਗਲੀ ਆ ਗਈ ਆਪਣੇ ਲਵੇ ਝੋਟਾ ਐਂਡੈਵਰ, ਇਹ ਮਾਡਲ ਵੀਰੇ?
ਹਾਂਜੀ, ਇਹ ਵੀਰੇ 11 ਦਸੰਬਰ ਕੀ, 11 22 22 ਤਰੀਕ ਕੀ ਹੈ।
ਹਾਂ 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 ਠੀਕ ਹੈ ਵੀਰੇ।
ਹਾਂਜੀ, ਟੱਚ ਪਲੇਸ।
ਇਹਦਾ ਕਿੰਨਾ ਰੇਟ ਰੱਖਿਆ?
ਇਹ ਵੀਰੇ ਗੱਡੀ ਮਿਲ ਜੂਗੀ ਲਾਸਟ ਜੀ 2,75,000 ਦੀ।
2.75 ਲੱਖ ਰੁਪਈਆਂ ਦੀ।
ਹਾਂਜੀ, 11 ਮਾਡਲ, ਫਸਟ ਓਨਰ ਜੀ।
ਲੈ ਵੀ 2.75 ਲੱਖ ਰੁਪਈਆਂ ਦੇ ਵਿੱਚ।
ਟੱਚ ਲੱਗਿਆ ਵਾ ਗੱਡੀ ਮੈਂ ਜੀ, ਲਾਈਟਾਂ ਲਾਈਟਾਂ ਦੁਈਆਂ HD, ਜਿਹੜੀ ਰਾਤ ਨੂੰ ਦਿਨ ਚੜਾਵਾਂ ਜੀ, ਵਧੀਆ ਐਕਸੈਸਰੀ ਲੱਗੀ।
ਹਾਂ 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 2.75 ਲੱਖ ਰੁਪਈਆਂ ਦੇ ਵਿੱਚ ਬਈ ਤੁਹਾਨੂੰ ਐਂਡੈਵਰ ਮਿਲ ਰਹੀ ਹੈ।
ਹਾਂਜੀ
7 ਸੀਟਰ ਕਾਰ ਆ ਪ੍ਰੋਪਰ। ਜੇ ਕਿਸੇ ਨੇ ਇਹ ਕਾਰ ਲੈਣੀ ਹੈ, ਕੋਈ ਪੁਰਾਣੀ ਸ਼ੇਪ ਦਾ ਚਾਹਵਾਨ ਹੈਗਾ ਤਾਂ ਆਹ ਲੈ ਜਾਓ ਬਈ ਹਨਾ।
ਬਿਲਕੁਲ ਵੀਰੇ, ਤੇ ਵੀਰੇ ਲੱਗਦੀਆਂ ਵੀ ਸੋਹਣੀਆਂ ਜੀ, ਫਿਰ ਇੰਨੇ ਅਗਲਾ ਲੰਦਾ ਵੀ ਕਿਆ ਜੀ ਅੱਜ ਕੇ ਟਾਈਮ ਆਂਦਾ
ਕਈ ਕਹਿਣਗੇ, ਕਈ ਕਮੈਂਟ ਕਰਨਗੇ ਵੀ ਹਨਾ ਵੀ ਹੁਣ ਇਹਨਾਂ ਨੂੰ ਕੌਣ ਲੈਂਦਾ, ਤੇਲ ਕੌਣ ਪੂਰਾ ਕਰੂ।
ਲੰਦਾ।
ਜਿਹਨੇ ਲੈਣੀ ਹੈ ਉਹੀ ਤੇਲ ਪਾਊ ਬਈ।
ਉਹ ਵੀਰੇ ਚੌਥੀ ਪੰਜਵੀਂ ਹੈ ਜੀ, ਖੜਦੀਆਂ ਨਹੀਂ ਬਾਈ। ਕੋਈ ਕਰਦਾ ਕਮੈਂਟ, ਟਰੈਕਟਰ ਲਿਆਉਣਾ ਪੈਣਾ ਤੇਲ ਕੋ, ਜਿਹੜਾ ਲੈ ਰਿਹਾ ਬਾਈ ਤੇਲ ਵੀ ਪਵਾਊਗਾ ਉਹੀ।
ਹਾਂ, ਉਹ ਵੀ ਸਰਮਾਏਦਾਰੀ ਹੋਊ ਜਿਹੜਾ ਲੈ ਕੇ ਜਾਊ।
ਹਾਂ ਹਾਂ, ਬਿਲਕੁਲ ਬਿਲਕੁਲ।
ਲੈ ਵੀ ਅਗਲੀ ਸਵਿਫਟ ਆ ਗਈ ਆਪਣੇ ਲਵੇ।
ਹਾਂਜੀ, 14 ਮਾਡਲ ਜੀ,
ਆਹ ਚੈੱਕ ਕਰੋ ਬਈ, 14 ਮਾਡਲ ਸਵਿਫਟ, ਓਨਰ ਪਹਿਲੇ ਦੂਜੇ, ਡੀਜ਼ਲ ਹੈ, ਕੰਡੀਸ਼ਨ ਦੀ ਚੰਗੀ ਹੈ, ਇੰਜਣ ਹੈ ਟਣਾ ਟਣਾ।
ਪਹਿਲੀ ਪਹਿਲੀ ਵੀਰੇ, ਡੀਜ਼ਲ ਜੀ, ਕੰਡੀਸ਼ਨ ਦੀ ਚੰਗੀ ਕਾਰ ਹੈ ਜੀ, ਟਣਾ ਟਨ ਜੀ।
ਠੀਕ ਹੈ, ਤੇ ਕਾਰ ਚੈੱਕ ਕਰ ਲਓ ਬਈ, ਹੈ ਨਾ ਕਾਰ ਬਈ ਪੂਰਾ ਸੋਨੇ ਦਾ ਰੁਪਈਆ ਬਈ, ਟਾਇਰਾਂ ਪੱਖੋਂ A1, ਬਾਕੀ ਸਾਰਾ ਕੁਝ ਵਧੀਆ ਬਈ ਪੂਰਾ।
ਇਹ ਤੇ ਮਰੂਤੀ ਕਾਰਾਂ ਜੀ। ਇਹਦੇ
ਰੇਟ ਵੀਰੇ?
ਰੇਟ ਵੀਰੇ 370 ਜੀ, 14 ਮਾਡਲ, 70,000
14 ਮਾਡਲ 3,70,000 ਰੁਪਇਆ ਰੇਟ ਹੈ। ਬਾਕੀ ਮੌਕੇ ਤੇ ਕੁਛ ਨਾ ਕੁਛ ਰਿਗਾਰਡ ਹੋ ਜੂ ਤੁਹਾਡਾ ਬਾਈ।
ਕरेंਗੇ ਜੀ, ਮੌਕੇ ਬਣਦਾ ਜੀ, ਆਪਾਂ ਮਾਣ ਤਾਣ ਬੰਦੇ ਦਾ ਕਰਦੇ ਆ ਜੀ, ਤੁਹਾਡੇ ਕਰਕੇ ਵੀ ਕਰਨਾ ਪੈਂਦਾ ਜੀ।
ਹਾਂ, ਲਾਸਟ ਕਾਰ ਹੈ। ਹਾਂ ਹਾਂ, ਅਗਲਾ ਮਾਣ ਕਰਕੇ ਆਉਂਦਾ ਬਈ ਹਨਾ, ਕੁਛ ਨਾ ਕੁਛ ਤੁਹਾਡਾ ਹੋਊਗਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਖਾਲੀ ਤਾਂ ਮੋੜਨਾ ਨਹੀਂ ਆਪਾਂ ਨੇ ਦਫ਼ਤਰ ਮਾਣ ਕੇ ਬੰਦਾ ਜੀ।
ਹਾਂ ਹਾਂ ਅੱਛਾ, ਇਹ 7 ਸੀਟਰ, ਓਕੇ।
ਇਹ ਵੀਰੇ 12 ਰਜਿਸਟਰ 13 VDI ਹੈ ਜੀ, ਵਧੀਆ ਕਾਰ ਹੈ, ਆਪਸ਼ਨਲ ਹੈ ਜੀ, ਇਹ ਵੀ ਏਅਰ ਬੈਗ ਹੈ ਇਸ ਮਾ ਵੀ ਜੀ।
ਹੂੰ ਹੂੰ 7 ਸੀਟਰ ਰੇਟ
ਹਾਂਜੀ, 7 ਸੀਟਰ ਜੀ।
ਰੇਟ ਰੇਟ
ਰੇਟ ਵੀਰੇ ਮਿਲ ਜੇਗੀ ਲਾਸਟ ਗੱਡੀ 3,60,000 ਦੀ ਜੀ, 60 ਦੀ।
360 ਦੇ ਵਿੱਚ 7 ਸੀਟਰ ਕਾਰ ਬਾਈ, ਅਰਟਿਗਾ 3,60,000 ਰੁਪਈਆਂ ਦੇ ਵਿੱਚ ਕਾਰ ਮਿਲ ਗਈ ਬਾਈ ਹਨਾ।
ਹਾਂਜੀ, 60 ਐਡਵੋਕੇਟ ਦੀ ਕਾਰ ਹੈ ਜੀ।
ਠੀਕ ਹੈ, ਤੇ ਬਾਈ ਉਰੇ ਤੁਹਾਨੂੰ ਜ਼ਿਆਦਾਤਰ ਐਦਾਂ ਹੀ ਕੋਈ ਡਾਕਟਰ ਦੀ ਕਾਰ, ਕੋਈ ਐਡਵੋਕੇਟ ਦੀ, ਕੋਈ ਜੌਬ ਵਾਲਾ।
ਹਾਂਜੀ, ਇਹ ਕੋਈ ਵੀਰੇ ਆ ਨਿਊ ਨਹੀਂ ਹੈ ਵੀ ਆਪਾਂ ਕਹਿ ਦਿੰਦੇ ਕਾਰ ਬਾਜ਼ਾਰ ਵਾਲੇ ਝੂਠ ਆ, ਚਲੋ ਆਪਾਂ ਲੈ ਕੇ ਵੀ ਚੀਜ਼ ਵਧੀਆ ਹੀ ਖੜਾਣੀ ਹੈ ਜੀ, ਕਸਟਮਰ ਦੀ ਵੀ ਕਾਰ ਹੈ ਜੀ, ਵਧੀਆ ਹੀ ਚੀਜ਼ ਵੇਚਣੀ ਹੈ ਜੀ।
ਹਾਂ,
ਉਹ ਨਹੀਂ ਹੈ ਜੀ ਵੀ ਹਾਂ ਚੱਕ ਵੜਦੇ, ਵਧੀਆ ਹੀ ਕੰਮ ਹੈ ਜੀ ਆਪਣਾ ਜੀ, ਵਧੀਆ ਹੀ ਚੀਜ਼ ਦੇਣੀ ਹੈ ਆਪਾਂ ਤਾਂ।
ਉਹ ਕਾਰ ਖੜੀ ਰਹੂ, ਉਹਦਾ ਫਾਇਦਾ ਕੀ ਹੈ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। 12 ਸਾਲ ਹੋ ਗਏ ਕੰਮ ਜਿਹੜੇ ਨੂੰ ਗੱਡੀ ਦੇਈ ਵੀ ਅੱਜ ਤੱਕ ਕੋਈ ਆਪਣੇ ਨਾਰਾਜ਼ ਨਹੀਂ ਹੋਇਆ। 12 ਦੇ ਵਿੱਚ ਚੰਗੀ ਚੀਜ਼ ਦਈ ਹੈ ਸਭ ਨੂੰ।
ਠੀਕ ਹੈ ਵੀਰੇ।
ਹਾਂਜੀ,
ਅੱਛਾ, ਇਹਦਾ ਰੇਟ 3,60,000, ਲੋਨ ਹੋ ਜਾਊਗਾ।
60,000 ਜੀ। ਹਾਂਜੀ, ਰੇਟ ਵੀਰੇ ਵਧੀਆ ਚੀਜ਼ ਦਾ ਹਮੇਸ਼ਾ ਰੇਟ ਥੋੜਾ 10-20 ਹਜ਼ਾਰ। ਮੈਂ।